ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਅਸੀਂ ਚੱਲੇ ਸੀ ਰਮਦਾਸ, ਕਿਉਂਕਿ ਕੱਲ ਮੈਂ ਸੂਟ ਲੈਣਾ ਸੀ, ਮੈਨੂੰ ਪਸੰਦ ਨਹੀਂ ਆਇਆ। ਤੇ ਅੱਜ ਅਸੀਂ ਚੱਲੇ ਹਾਂ ਫੇਰ ਸੂਟ ਲੈਣ। ਨਾਲ ਚੱਲਿਆ ਮਨਕਿਰਤ, ਨਵੂ ਚਲ ਗਈ ਆ ਸਕੂਲ ਤੇ ਕੰਮ ਸਾਰਾ ਹੋ ਗਿਆ ਡਨ। ਤੇ ਚਲੀਏ ਮਨਕਿਰਤ, ਕੱਢੀਏ ਸਕੂਟਰੀ ਬਾਹਰ।
ਚੱਲੀਏ।
ਠੰਡ ਹੋ ਗਈ ਹੈ ਜੀ, ਠੰਡ ਹੋ ਗਈ ਹੈ ਪੂਰੀ। ਚਲੋ।
ਯਾ ਛੁੱਟੀ।
ਕੀ ਚਲਾਉਣ ਡਿਆ ਏ? ਕਿੱਦਾਂ ਚਲਾਉਂਦਾ ਏ?
ਇੰਦਾ ਊ ਆਈ ਨੀ ਤੇ ਜਾਊਂ।
ਨਹੀਂ ਨਹੀਂ,
ਨਹੀਂ ਜਾਊਂਗਾ ਮੈਂ।
ਇੱਧਰ ਵੇਖ।
और फिर
ਵੇਖ ਯਾਰ ਇੱਧਰ, ਫਿਰ ਤੂੰ ਵੇਂਦਾ ਨਹੀਂ ਆ।
और फिर उठे गिर देंगे। ठीक है।
ਸਕੂਟਰੀ ਕਿੱਥੇ ਲਾਤੀ ਆਪਾਂ?
बाल।
ਸਕੂਟਰੀ ਲਾਤੀ ਆਪਾਂ ਪਿੱਛੇ। ਕਿਉਂ ਲਾਈ ਹੈ ਦੱਸ ਫਿਰ?
हम इसलिए इतनी लेके आएंगे।
ਆਹ ਥੱਲੜੇ ਕਿੰਨੇ ਵਾਲੇ ਆ? ਉਹ ਜਿਹੜੇ ਉਹ ਵੀ ਇੰਨੇ ਵਾਲੇ ਹੀ।
ਮਨਕੀਰਤ, ਆਹ ਲਹਿੰਗਾ ਲੈਣਾ ਈ?
हाँ, ये मेरा लहंगा है।
ਆਹ ਲਹਿੰਗਾ ਲੈਣਾ ਈ?
ਹਾਂ, ਦੇ ਦਾ ਵਿੱਚ ਸਾਨੂੰ 2000 ਰੁਪਈਆ।
ਸੋਹਣਾ। ਸੂਟ ਵੇਖੋ ਕਿੰਨੇ ਸੋਹਣੇ ਸਾਹਮਣੇ। 10 ਜਨਕ ਦੀ ਹੱਟੀ, ਆਪਾਂ ਸ਼ੁਰੂ ਤੋਂ ਇੱਥੋਂ ਹੀ ਕੱਪੜਾ ਲੈਂਦੇ ਆ।
काली केक हूँ।
ਪਹਿਲਾਂ ਕੁਛ ਹੋਰ ਤਰੀਕੇ ਦੀ, ਹੁਣ ਉਹਨਾਂ ਨੇ ਨਾ ਰੈਨੋਵੇਟ ਕੀਤੀ ਹੈ ਦੁਕਾਨ ਇਹ। ਮਨਕੀਰਤ,
ਆਹ ਤਾਂ ਕੱਲ ਮੇਰੇ ਕੋਲ ਬਚੇ ਸੀ ਉਹਦੇ ਪਰਸਾਂ ਦੇ ਪੈਸੇ, 1000 ਰੁਪਈਆ ਉਹ ਬਚਿਆ।
ਇਹ ਖਿਲਾਰ ਨਾ ਦੇਈ ਪੈ ਭਰਾ ਪੈਸੇ।
ਨੂੰ ਦੇਖਨੇ ਆ।
ਸੂਟ ਦੀ ਲਾਈਨਿੰਗ ਆ ਲੈਂਦੇ ਨਾ, ਫਿਰ ਦੇਣੇ ਆ, ਠੀਕ ਆ। ਲਫਾਫੇ ਨਾਲ ਪੂਰਾ ਗੁੱਥੂ ਮੁੱਥੂ ਹੋਣ ਡਿਆ ਏ।
ਮੰਮਾ ਨੂੰ ਬੜਾ ਤੇ ਭਾਰ ਆ।
ਨਹੀਂ ਆਪਾਂ ਬੇਬੀ।
ਉਹ ਇੱਥੇ ਕੰਮ ਕਰਦੇ ਆ।
ਮਾਂ ਨੂੰ ਇਹ ਵਾਲੀ ਟੋਪੀ ਚਾਹੀਏ ਸੀ।
ਅੱਛਾ।
ਟੋਪੀ ਸੋਹਣੀ ਜੀ ਵਿਖਾਇਓ ਮਨਕੀਰਤ ਜੋਗੀ।
ਆਨੂੰ ਇਹ ਵਾਲੀ ਟੋਪੀ ਚਾਹੀਏ।
ਰੁਕ ਜਾ, ਮੈਂ ਉਹਨਾਂ ਨੂੰ ਆਵਾਜ਼ ਦਊਂ।
ਹਾਏ।
ਆਹ ਤਾਂ ਬਿਲਕੁਲ ਛੋਟੇ ਬੱਚਿਆਂ ਦਾ।
ਛੋਟੀਆਂ ਨਾਲ ਇਵੇਂ ਦੀਆਂ ਥੋੜੀ ਲੈਣੀਆਂ ਆਪਾਂ।
ਇਹ ਵਾਲਾ ਦੇਖੋ ਇੱਕ।
ਇਹ ਵਾਲਾ ਨਾ ਯਾਰ, ਤੂੰ ਇਦਾਂ ਪਹਿਲਾਂ ਉਹਨਾਂ ਦੇ ਸੂਟ ਆਪਾਂ ਲੈ ਲਏ ਆ। ਲਿਆ ਸੀ ਇੱਕ ਸੂਟ ਆਪਣੇ ਵੱਲੋਂ ਤੇ ਬਾਅਦ ਚੋਂ ਵਧੀਆ ਲੱਗੇ ਤੇ ਤਿੰਨ ਸੂਟ ਲੈ ਲਏ ਆਪਾਂ। ਇੱਕ ਮੰਮੀ ਨੇ ਲੈ ਲਿਆ, ਦੋ ਲੈ ਲਏ ਮੈਂ। ਮਨਕੀਰਤ ਵੜ ਗਿਆ ਹੁਣ ਚੀਜ਼ੀ ਲੈਣ।
ਕਿਉਂਕਿ ਰਮਦਾਸ ਜਿਹੜੀ ਮਰਜ਼ੀ ਦੁਕਾਨ 'ਤੇ ਚੱਲ ਜਾਓ, ਮਨਕੀਰਤ ਨੇ ਇੱਥੋਂ ਹੀ ਚੀਜ਼ੀ ਲੈਣੀ ਹੁੰਦੀ ਆ। ਤੇ ਹੁਣ ਵੜ ਗਏ ਉਹ ਚੀਜ਼ੀ ਲੈਣ। ਹੁਣ ਆਪਾਂ ਜਾਵਾਂਗੇ ਸੂਟ ਸਟਿਚ ਕਰਾਉਣ ਜਾਣਾ, ਉਹ ਦੇਵਾਂਗੇ। ਤੇ ਬਣੇ ਰਹੋ ਨਾਲ ਨਾਲ, ਮਿਲਦੇ।
ਵਿਆਹ ਹੈਗਾ 26 ਕਿ 27 ਤਰੀਕ ਦਾ, 27 ਦਾ ਵਾ।
ਮਨਕੀਰਤ ਇਹ ਕੰਡਿਆ।
27 ਨੂੰ ਜਾਣਾ ਹੀ
ਮੈਨੂੰ ਵੀ ਦੇ ਥੋੜਾ ਜਿਹਾ।
ਆ ਵੀ 27 ਨੂੰ ਜਾਣਾ ਹੀ।
ਸ਼ਹਿਰੋਂ ਆਏ ਨੇ।
ਹੁਣ ਮੈਂ
ਦੇਖ ਲਾ ਕਿਤੇ ਸੋਹਣਾ ਅੱਦਾ ਨਾ।
ਇਹ ਹੁਣ ਖੁੱਲਾ ਸੂਟ ਵਧੀਆ। ਸੰਦੀਪ, ਥੋੜੇ ਜਿਹੇ ਪੁੱਤ ਮੋਢੇ ਇਹਦੇ ਘੱਟ ਇਹਦੇ ਰੱਖਿਓ, ਉਹ ਚੰਗੇ ਦੇ ਨੇ ਤੇ ਮੋਢੇ ਆਂਦੀ ਡਿੱਗਦੇ ਹੀ।
ਯਾਰ ਉਹਦੇ ਮੋਢੇ ਬੜੇ ਡਿੱਗਣ ਡੇ ਸੂਟ ਦੇ, ਉਹਦੇ ਤੇ ਮੈਂ ਖਿੱਚਣ 'ਚ ਹੀ ਰਹਿਨੀ।
ਮਾੜਾ ਜਿਹਾ ਘੱਟ ਕਰ ਲਈ ਇਹਦੇ, ਚੰਗਾ। ਅੱਧਾ ਕੁ ਇੰਚ ਕਰ ਲਈ, ਥੋੜਾ ਥੋੜਾ ਕਰ ਲਈ, ਅੱਧਾ ਇੰਚ ਨਾਲ ਬੜਾ ਹੋ ਜਾਣਾ ਵਾ।
ਚੀਜ਼ੀਆਂ ਇੱਥੇ ਖਾ ਕੇ ਜਾਣੀਆਂ ਸਾਰੀਆਂ, ਇੱਥੇ ਖਾ ਜਾਣੀਆਂ।
ਹੁਣ ਜਾ ਕੇ ਤੇ ਮੈਂ ਕਿਹਾ ਚੱਲ ਵੇਲ ਇਹਨਾਂ ਨੂੰ ਦੇ ਆਈਏ ਤੇ ਵਿਚਾਰੀ ਕੱਟ ਕੁੱਟ ਲਊਗੀ ਕੋਈ। ਚੱਲ ਕੋਈ ਨਹੀਂ। ਅੱਜ ਕਿੰਨੀ, 24 ਆ ਅਜੇ ਭਲਕੇ 25 ਆ, 26 ਆ, 27 ਨੂੰ ਦੇ ਦੀ, 25 ਨੂੰ, 26 ਨੂੰ ਦੇ
ਹਾਏ ਹਾਏ।
ਵਿਆਹ ਜਾਣਾ, ਨਹੀਂ ਤੇ ਫਿਰ ਆਪਣਾ ਕੱਢ ਕੇ ਕੋਈ ਪ੍ਰੈਸ ਕਰਕੇ ਰੱਖ ਦੇ।
ਦੀ।
ਲੱਲਾ ਜਿਹੜਾ ਤੈਨੂੰ ਆਉਂਦਾ ਉਹ ਪਾ ਲਾ ਤੂੰ ਸਾਰੀਆਂ।
ਮੈਨੂੰ ਸਲਵਾਰ ਨਹੀਂ ਨਾ ਆਉਣੀ,
ਸਲਵਾਰ ਨੀ ਨਾ ਆਉਣੀ ਇਹਦੀ। ਹਾਏ, ਮੋਤੀਆਂ ਜਿਹਾ ਦਾ ਵੀ ਬੜਾ ਪੰਗਾ ਈ।
ਪਹਿਲਾਂ ਹੀ ਡਰਾ ਦਿੰਦੀ ਆ। ਤੇ ਲਓ ਜੀ, ਆ ਮੈਂ ਸੂਟ ਸਵਾਇਆ ਸੀ ਪਹਿਲਾਂ, ਇਹ ਮੈਨੂੰ ਸੂਟ ਹੁਣ ਆਉਣ ਨਹੀਂ ਡਿਆ।
ਇੱਥੇ ਪਾ ਲਾ। ਕਿੰਨਾ ਸੋਹਣਾ ਸੂਟ ਹੈ ਤੁਹਾਡਾ ਇਹ।
ਤੇ ਇਹ ਸੂਟ ਮੈਨੂੰ ਆ ਮੁੰਡਿਆ ਟਾਈਟ, ਪਿੱਛੇ ਲਵਾਈ ਸੀ ਜਿੱਪ ਤੇ ਸੂਟ ਟਾਈਟ ਹੋ ਗਿਆ, ਇਹਨੂੰ ਖਲਵਾਉਣਾ ਵਾ। ਤੇ ਆ ਇਹਦੇ ਨਾਲ ਦੁਪੱਟਾ ਸੀ, ਸੀ ਨਹੀਂ ਆ ਵੇ ਹੈਗਾ ਵੀ ਆ। ਤੇ ਨਾਲ ਆਹ ਲੈ ਕੇ ਆਏ ਸੀ ਆਪਾਂ ਸੂਟ ਇੱਕ, ਇਹਦੇ ਨਾਲ ਕੰਟਰਾਸਟ ਕੀਤਾ। ਆਹ ਸ਼ਰਟ ਆ ਤੇ ਆਹ ਸਲਵਾਰ ਆ। ਇਹਦੇ ਨਾਲ ਜੇ ਆਪਾਂ ਲਿਆਉਣੀ ਆ ਲਾਈਨਿੰਗ ਵੀ ਲਿਆਉਣੀ ਆ ਤੇ ਪਾਈਪਿੰਗ ਲੈਸ ਵੀ ਲੈ ਕੇ ਆਉਣੀ ਆ, ਫਿਰ ਇਹਨੂੰ ਬਾਅਦ ਵਿੱਚ ਦੇਵਾਂਗੇ ਸਟਿਚ ਕਰਵਾਉਣ ਲਈ। ਤੇ ਇੱਕ ਹੋਰ ਲਿਆਂਦਾ ਸੀ, ਉਹ ਕਿੱਥੇ ਗਿਆ? ਇੱਕ ਲੈ ਕੇ ਆਏ ਆ ਅੱਜ। ਨਿਕਲ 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 ਨਿਕਲ। ਹਾਂ,
ਮੈਂ ਵੀ ਸੀ ਦੋਵੇਂ ਬੈਠੀਆਂ।
ਤੇ ਇੱਕ ਆ ਲੈ ਕੇ ਆਏ ਆ, ਇਹਦੇ ਨਾਲ ਆਹ ਸਲਵਾਰ ਆ ਤੇ ਆਹ ਸ਼ਰਟ ਆ। ਤੇ ਇਹਨਾਂ ਦੋਵਾਂ ਨਾਲ ਜੇ ਲਿਆਉਣ ਵਾਲੀਆਂ ਵਾ, ਲਾਈਨਿੰਗ ਵੀ ਤੇ ਲੈਸ ਤੇ ਪਾਈਪਿੰਗ ਵੀ। ਤੇ ਇਹ ਵੇਖਣ ਡੇ ਸੀ ਵੀ ਇਹਦੇ ਨਾਲ ਦੁਪੱਟਾ ਮੈਚ ਹੁੰਦਾ ਕਿ ਨਹੀਂ, ਨਾਲੇ ਇਹ ਵੇਖਣ ਡੇ ਸੀ, ਨਾਲੇ ਆਹ ਸੂਟ ਮੈਨੂੰ ਆਉਂਦਾ ਨਹੀਂ ਹੁਣ, ਇਹਨੂੰ ਇੱਕੋ ਵਾਰੀ ਪਾਇਆ ਮੈਂ, ਹੁਣ ਇਹਨੂੰ ਖੁਲਵਾਵਾਂਗੇ ਥੋੜਾ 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 ਖੁਲਵਾਉਣਾ। ਤਾਂ ਮੈਨੂੰ ਆ ਵੀ ਟਾਈਟ ਹੋ ਗਏ ਆ ਨਾ ਇੱਥੋਂ,
ਇਹ ਹੁਣ ਕਿੱਦਾਂ, ਇਹ ਕਿੱਦਾਂ ਕਰੂਗੀ? ਇਹ ਵੀ ਕਰਨਾ ਪੈਣਾ ਫਿਰ।
ਇਹ ਕਿੱਦਾਂ ਕਰਾਂਗੇ?
ਇਹ ਤੇ ਫਿਰ ਮਿਆਨੀ ਪਾਉਣੀ ਪੈਣੀ।
ਮਿਆਨੀ।
ਆਵੇ ਕੱਪੜੇ ਨੂੰ ਇੱਥੋਂ ਪਾ ਕੇ ਤੇ ਬਾਂਹ ਨੂੰ ਨਾ ਪਾਉ।
ਕਮੈਂਟਾਂ 'ਚ ਦੱਸਿਓ ਆਹ ਸੂਟ ਮੇਰਾ ਕਿੱਦਾਂ ਦਾ ਲੱਗਾ। ਦੁਪੱਟਾ ਘਰ ਲੈਣ ਤਾਂ, ਸੂਟ ਉੱਥੇ ਸਿਪਣੇ ਦੇ ਆਏ ਆ। ਨਿੱਕੇ ਨਿੱਕੇ ਸਟੋਨ ਲੱਗੇ ਵਿੱਚ। ਲਓ ਜੀ, ਆ ਗਏ ਆਪਾਂ ਘਰ ਕੱਪੜੇ ਲੈ ਕੇ, ਤੇ ਸੂਟ ਆਪਾਂ ਦੇ ਆਏ ਆ ਸਿਪਣੇ, ਚੁੰਨੀ ਆਪਾਂ ਲੈ ਆਏ ਆ ਘਰ। ਤੇ ਚੁੰਨੀ ਤੁਹਾਨੂੰ ਵਿਖਾਉਂਦੇ ਆ। ਹਾਂ ਜੀ, ਦੁਪੱਟਾ। ਤੇ ਉਮੀਦ ਕਰਦੇ ਹਾਂ ਜੀ ਵਲੌਗ ਵਧੀਆ ਲੱਗਾ ਹੋਊਗਾ, ਤੇ ਪਲੀਜ਼ ਸਪੋਰਟ ਦਿਵੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵਲੌਗ ਕਿਵੇਂ ਦਾ ਲੱਗਾ। ਤੇ ਮਿਲਦੇ ਹਾਂ ਜੀ ਕੱਲ੍ਹ ਦੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।